ਇੱਕ ਕੁੜੀ ਦੇ ਵਿਆਹ ਨੂੰ ਚਾਰ ਸਾਲ ਹੋ ਗਏ ਹੁੰਦੇ ਨੇ ਤੇ ਵਿਆਹ ਤੋਂ ਇੱਕ ਸਾਲ ਬਾਅਦ ਉਸ ਦੇ ਘਰ ਇੱਕ ਬੱਚਾ ਪੈਦਾ ਹੁੰਦਾ ਤੇ ਉਸ ਦਾ ਇੱਕ ਦੋਸਤ ਹੁੰਦਾ ਹੈ ਕਾਲਜ ਦਾ, ਸਕੂਲ ਦਾ, ਉਸ ਦਾ ਵੀ ਵਿਆਹ ਹੋਇਆ ਹੁੰਦਾ, ਪਰ ਦੋ ਸਾਲ ਪਹਿਲਾਂ ਉਸ ਦੀ ਪਤਨੀ ਦੀ ਮੌਤ ਹੋ ਜਾਂਦੀ ਹੈ। ਹੁਣ ਇਹਨਾਂ ਦੀ ਗੱਲਬਾਤ, ਦੋਸਤੀ ਤਾਂ ਪਹਿਲਾਂ ਹੀ ਸੀ, ਹੁਣ ਇਹਨਾਂ ਦੀ ਗੱਲਬਾਤ ਜਦੋਂ ਹੁੰਦੀ ਹੈ ਤਾਂ ਉਹ ਕੁੜੀ ਮੁੰਡੇ ਨੂੰ ਕਹਿੰਦੀ ਹੈ ਕਿ ਮੈਂ ਤਾਂ ਆਪਣੇ ਪਤੀ ਤੋਂ ਤੰਗ ਹਾਂ। ਇੱਧਰ ਮੁੰਡੇ ਦੀ ਘਰਵਾਲੀ ਵੀ ਮਰ ਚੁੱਕੀ ਸੀ ਤੇ ਫਿਰ ਇਸ ਨੇ ਕਿਹਾ ਕਿ ਜੇ ਤੂੰ ਆਪਣੇ ਪਤੀ ਤੋਂ ਤੰਗ ਹੈ, ਮੇਰੀ ਘਰਵਾਲੀ ਵੀ ਮਰ ਚੁੱਕੀ ਹੈ, ਕਿਉਂ ਨਾ ਆਪਾਂ ਭੱਜ ਜਾਈਏ। ਤਾਂ ਦੋਨੋਂ ਮਿਲ ਕੇ ਸਕੀਮ ਬਣਾਉਂਦੇ ਨੇ, ਭੱਜ ਜਾਂਦੇ ਨੇ ਤੇ ਭੱਜਣ ਤੋਂ ਬਾਅਦ ਜੋ ਹੁੰਦਾ ਉਹ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਐਦਾਂ ਕਿਵੇਂ ਹੋ ਗਿਆ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਮਿਰਜ਼ਾਪੁਰ, ਇੱਥੋਂ ਦਾ ਰਹਿਣ ਵਾਲਾ ਧਨੰਜੇ, ਇਸ ਦਾ ਵਿਆਹ ਹੁੰਦਾ ਹੈ ਦੋ ਹਜ਼ਾਰ ਬਾਈ ਦੇ ਵਿੱਚ ਪੰਮੀ ਪ੍ਰਜਾਪਤੀ ਦੇ ਨਾਲ। ਪੰਮੀ ਜੌਨਪੁਰ ਦੀ ਰਹਿਣ ਵਾਲੀ ਸੀ ਅਤੇ ਜੋ ਧਨੰਜੇ ਸੀ ਉਹ ਮਿਰਜ਼ਾਪੁਰ ਦਾ ਰਹਿਣ ਵਾਲਾ ਸੀ। ਸਭ ਕੁਝ ਠੀਕ ਚੱਲ ਰਿਹਾ ਸੀ। ਦੋ ਹਜ਼ਾਰ ਤੇਈ ਆਉਂਦਾ, ਦੋ ਹਜ਼ਾਰ ਤੇਈ ਦੇ ਵਿੱਚ ਪੰਮੀ ਅਤੇ ਧਨੰਜੇ ਦੇ ਘਰ ਇੱਕ ਬੱਚੇ ਦਾ ਜਨਮ ਹੁੰਦਾ ਹੈ। ਹੁਣ ਜ਼ਿੰਦਗੀ ਹੋਰ ਵੀ ਵਧੀਆ ਹੋ ਗਈ ਸੀ ਕਿਉਂਕਿ ਇੱਕ ਬੱਚਾ ਇਹਨਾਂ ਦੇ ਘਰ ਆ ਗਿਆ ਸੀ। ਜੋ ਧਨੰਜੇ ਸੀ ਹੁਣ ਆਪਣੀ ਪਤਨੀ ਨੂੰ ਲੈ ਕੇ ਮੁੰਬਈ ਦੇ ਵਿੱਚ ਰਹਿਣ ਲੱਗ ਗਿਆ ਸੀ। ਪਰ ਇੱਕ ਦਿਨ ਜੋ ਧਨੰਜੇ ਦੇ ਨਾਲ ਹੁੰਦਾ ਹੈ ਉਹ ਤਾਂ ਉਸ ਨੂੰ ਹੈਰਾਨ ਕਰ ਦਿੰਦਾ ਹੈ ਕਿਉਂਕਿ ਉਸ ਦੀ ਪਤਨੀ ਘਰੋਂ ਭੱਜ ਜਾਂਦੀ ਹੈ। ਹੁਣ ਇਹ ਬੜਾ ਦੁਖੀ ਹੁੰਦਾ ਹੈ, ਇਹ ਸੋਚਦਾ ਕਿ ਮੈਂ ਕੀ ਕਰਾਂ, ਇਸ ਨੂੰ ਬੜਾ ਗੁੱਸਾ ਆਉਂਦਾ ਹੈ ਤੇ ਇਹ ਪੁਲਿਸ ਸਟੇਸ਼ਨ ਜਾ ਕੇ ਐਫ ਆਈ ਆਰ ਦਰਜ ਕਰਵਾਉਂਦਾ ਹੈ। ਪਰ ਇਸ ਨੂੰ ਪਤਾ ਲੱਗਦਾ ਹੈ ਕਿ ਇਸ ਦੀ ਜੋ ਪਤਨੀ ਹੈ ਉਹ ਤਾਂ ਇੱਕ ਰਾਜੂ ਨਾਂ ਦੇ ਮੁੰਡੇ ਦੇ ਨਾਲ ਭੱਜੀ ਹੈ, ਜੋ ਕਿ ਇਸ ਦੇ ਨਾਲ ਹੀ ਸਕੂਲ ਕਾਲਜ ਦੇ ਵਿੱਚ ਪੜ੍ਹਦਾ ਸੀ। ਹੁਣ ਇਹ ਪਿੰਡ ਆਉਂਦਾ ਹੈ, ਜੌਨਪੁਰ ਆ ਕੇ ਇਹ ਦੇਖਦਾ ਕਿ ਰਾਜੂ ਅਤੇ ਜੋ ਇਸ ਦੀ ਪਤਨੀ ਸੀ ਪੰਮੀ, ਦੋਨੋਂ ਇਕੱਠੇ ਸਨ। ਤਾਂ ਹੁਣ ਇਹ ਮੁੰਡਾ ਚੰਗੀ ਤਰ੍ਹਾਂ ਸੋਚ ਵਿਚਾਰ ਕਰਨ ਤੋਂ ਬਾਅਦ ਇੱਕ ਫੈਸਲਾ ਲੈਂਦਾ ਹੈ, ਸਾਰੇ ਪਿੰਡ ਨੂੰ ਇਕੱਠਾ ਕਰਦਾ ਅਤੇ ਕਹਿੰਦਾ ਕਿ ਮੈਨੂੰ ਕੋਈ ਇਤਰਾਜ਼ ਨਹੀਂ, ਮੈਂ ਖੁਸ਼ ਹਾਂ ਕਿ ਮੇਰੀ ਪਤਨੀ ਅਤੇ ਰਾਜੂ ਦੋਨੋਂ ਇੱਕ ਦੂਜੇ ਨੂੰ ਪਿਆਰ ਕਰਦੇ ਨੇ। ਰਾਜੂ ਉਸ ਨੂੰ ਮੁੰਬਈ ਤੋਂ ਭਜਾ ਕੇ ਲੈ ਕੇ ਆਇਆ, ਮੈਨੂੰ ਇਸ ਵਿੱਚ ਕੋਈ ਵੀ ਦੁੱਖ ਨਹੀਂ, ਕੋਈ ਵੀ ਇਤਰਾਜ਼ ਨਹੀਂ, ਪਰ ਮੈਂ ਹੁਣ ਇਹ ਚਾਹਣਾ ਕਿ ਰਾਜੂ ਅਤੇ ਪੰਮੀ ਦੋਨਾਂ ਦਾ ਵਿਆਹ ਕਰ ਦਿੱਤਾ ਜਾਵੇ।
ਹੁਣ ਇਹ ਜੋ ਧਨੰਜੇ ਸੀ, ਇਸ ਨੇ ਕਿਹਾ ਕਿ ਮੈਂ ਸਵੇਰੇ ਸੱਤ ਵਜੇ ਘਰੋਂ ਨਿਕਲ ਜਾਂਦਾ ਸੀ ਤੇ ਨੌਂ ਵਜੇ ਘਰੋਂ ਘਰ ਵਾਪਸ ਆਉਂਦਾ ਸੀ ਡਿਊਟੀ ਤੋਂ, ਤੇ ਮੈਂ ਆਪਣੀ ਪਤਨੀ ਦਾ ਕਿੱਥੇ-ਕਿੱਥੇ ਖਿਆਲ ਰੱਖਦਾ। ਤੇ ਇਸ ਲਈ ਇਸ ਨੇ ਸੋਚਿਆ ਕਿ ਕਿਤੇ ਇਹ ਨਾ ਹੋਵੇ ਮੇਰੀ ਪਤਨੀ ਆਪਣੇ ਪ੍ਰੇਮੀ ਨਾਲ ਮਿਲ ਕੇ ਮੇਰੀ ਹੱਤਿਆ ਹੀ ਕਰ ਦੇਵੇ।
कोई मैं सात सुबह सात साढ़े सात बजे मैं ऑफिस चला जाता था। रात, हाँ, रात को मैं नौ बजे आता था।
अच्छा।
मेरा महीना में एक भी छुट्टी नहीं रहता है।
ਉਸ ਤੋਂ ਚੰਗਾ ਇਸ ਨੇ ਸੋਚਿਆ ਕਿ ਇਹਨਾਂ ਦਾ ਵਿਆਹ ਕਰਵਾ ਦੇਵੀਏ। ਹੁਣ ਇਹ ਇਹਨਾਂ ਨੂੰ ਮੰਦਰ ਲਿਜਾਂਦਾ, ਮੰਦਰ ਲਿਜਾ ਕੇ ਇੱਕ ਦੂਜੇ ਦੇ ਜੈਮਾਲਾ ਪਾਉਂਦੇ ਨੇ ਤੇ ਧਨੰਜੇ ਇਹਨਾਂ ਨੂੰ ਅਸ਼ੀਰਵਾਦ ਦਿੰਦਾ ਤੇ ਜੋ ਲਿਖਤ ਪੜਤ ਹੁੰਦੀ ਆ ਉਹ ਵੀ ਸਾਰੀ ਕਰ ਲਈ ਜਾਂਦੀ ਹੈ। ਤੇ ਧਨੰਜੇ ਕਹਿੰਦਾ ਕਿ ਜੋ ਬੱਚਾ ਗਾ ਉਸ ਨੂੰ ਮੈਂ ਖੁਦ ਰੱਖਾਂਗਾ, ਉਸ ਦਾ ਪਾਲਣ ਪੋਸ਼ਣ ਕਰਾਂਗਾ, ਉਸ ਦੀ ਪੜ੍ਹਾਈ ਲਿਖਾਈ ਮੈਂ ਖੁਦ ਕਰਵਾਵਾਂਗਾ। ਪਰ ਇੱਧਰ ਜਦੋਂ ਪੰਮੀ ਪ੍ਰਜਾਪਤੀ ਦੇ ਨਾਲ ਰਿਪੋਰਟਰ ਨੇ ਗੱਲ ਕੀਤੀ ਕਿ ਤੁਸੀਂ ਇਹ ਕੀ ਕੀਤਾ, ਕੀ ਰਾਜੂ ਦੇ ਨਾਲ ਤੁਹਾਡਾ ਪਹਿਲਾਂ ਪ੍ਰੇਮ ਸੀ? ਤਾਂ ਉਸ ਨੇ ਕਿਹਾ ਕਿ ਨਹੀਂ,
नहीं, कॉलेज में नहीं बात हुआ था। अभी जब शादी हुआ ना एक साल बाद तब बात हुआ। मेरे हस्बैंड दूसरे से संपर्क में रहते थे।
अच्छा।
हाँ, जब ये बात किए इनका जब पकड़ाया तब मुझे बहुत गुस्सा आया, मुझे बहुत हर्ट हुआ, तब मैं इनसे थोड़ा थोड़ा संपर्क में आई, तब बात करना स्टार्ट।
ਰਾਜੂ ਦੇ ਨਾਲ ਮੇਰੀ ਸਿਰਫ ਦੋਸਤੀ ਸੀ, ਇਹ ਮੇਰੇ ਨਾਲ ਕਾਲਜ 'ਚ ਪੜ੍ਹਦਾ ਸੀ, ਸਕੂਲ 'ਚ ਪੜ੍ਹਦਾ ਸੀ। ਪਰ ਮੇਰਾ ਜਦੋਂ ਧਨੰਜੇ ਨਾਲ ਵਿਆਹ ਹੋਇਆ ਤਾਂ ਮੈਨੂੰ ਕਿਹਾ ਗਿਆ ਕਿ ਇਸ ਦਾ ਖੁਦ ਦਾ ਫਲੈ- ਫਲੈਟ ਹੈ, ਇਸ ਕੋਲੇ ਜ਼ਮੀਨ ਜਾਇਦਾਦ ਹੈ, ਇਸ ਕੋਲੇ ਪੈਸੇ ਬੜੇ ਨੇ। ਪਰ ਜਦੋਂ ਮੇਰਾ ਵਿਆਹ ਹੋਇਆ ਇਸ ਕੋਲ ਇਦਾਂ ਦਾ ਕੁਝ ਵੀ ਨਹੀਂ ਸੀ, ਇਹ ਜੋ ਨੌਕਰੀ ਤੋਂ ਕਮਾਉਂਦਾ ਸੀ ਬਸ ਉਹੀ ਸੀ। ਤੇ ਦੂਸਰੀ ਗੱਲ, ਅੱਠ ਨੌਂ ਮਹੀਨੇ ਪਹਿਲਾਂ ਇਸ ਨੂੰ ਪਤਾ ਲੱਗਿਆ ਕਿ ਜੋ ਧਨੰਜੇ ਉਸ ਦੇ ਕਿਸੇ ਹੋਰ ਔਰਤ ਦੇ ਨਾਲ ਸੰਬੰਧ ਨੇ, ਤਾਂ ਇਹ ਇਸ ਨਾਲ ਲੜਦੀ ਹੈ ਕਿ ਤੇਰੇ ਸੰਬੰਧ ਕਿਸੇ ਹੋਰ ਔਰਤ ਦੇ ਨਾਲ ਹੈ। ਪਰ ਧਨੰਜੇ ਇਸ ਦੀ ਕੁੱਟਮਾਰ ਕਰਦਾ ਜੋ ਇਸ ਨੇ ਦੱਸਿਆ। ਤਾਂ ਫਿਰ ਜੋ ਰਾਜੂ ਹੁੰਦਾ ਹੈ ਉਸ ਦੀ ਪੰਮੀ ਦੇ ਨਾਲ ਦੋਸਤੀ ਤਾਂ ਹੁੰਦੀ ਹੈ। ਰਾਜੂ ਇਸ ਨੂੰ ਫੋਨ ਕਰਦਾ ਤਾਂ ਪੰਮੀ ਉਸ ਨੂੰ ਦੱਸਦੀ ਹੈ ਕਿ ਮੈਂ ਤਾਂ ਆਪਣੇ ਪਤੀ ਤੋਂ ਦੁਖੀ ਹਾਂ, ਮੇਰਾ ਪਤੀ ਕਿਸੇ ਹੋਰ ਔਰਤ ਦੇ ਚੱਕਰ ਦੇ ਵਿੱਚ ਹੈ ਤੇ ਮੈਂ ਇਸ ਨਾਲ ਨਹੀਂ ਰਹਿਣਾ ਚਾਹੁੰਦੀ। ਤਾਂ ਰਾਜੂ ਨੇ ਸੋਚਿਆ ਕਿ ਮੇਰੀ ਘਰਵਾਲੀ ਨੂੰ ਮਰੀ ਨੂੰ ਵੀ ਦੋ ਸਾਲ ਹੋ ਗਏ, ਕਿਉਂ ਨਾ ਮੈਂ ਪੰਮੀ ਦੇ ਨਾਲ ਹੀ ਵਿਆਹ ਕਰਵਾ ਲਵਾਂ, ਅਸੀਂ ਕਾਲਜ ਦੇ ਵਿੱਚ ਵੀ ਇਕੱਠੇ ਕਰ ਪੜ੍ਹਦੇ ਰਹੇ ਹਾਂ। ਤਾਂ ਇਹਨਾਂ ਦਾ ਪ੍ਰੇਮ ਹੋ ਜਾਂਦਾ ਹੈ। ਪ੍ਰੇਮ ਤੋਂ ਬਾਅਦ ਫਿਰ ਇਹ ਸੋਚਦੇ ਆ ਕਿ ਆਪਾਂ ਇੱਥੋਂ ਭੱਜ ਚੱਲੀਏ। ਤਾਂ ਜੋ ਰਾਜੂ ਹੁੰਦਾ ਉਹ ਪੰਮੀ ਨੂੰ ਮੁੰਬਈ ਤੋਂ ਭਜਾ ਲਿਆਉਂਦਾ ਹੈ ਤੇ ਪਿੰਡ ਆ ਜਾਂਦਾ ਹੈ। ਪਰ ਜੋ ਧਨੰਜੇ ਹੁੰਦਾ, ਜਦੋਂ ਉਸ ਨੂੰ ਪਤਾ ਲੱਗਦਾ ਕਿ ਰਾਜੂ ਮੇਰੀ ਪਤਨੀ ਨੂੰ ਭਜਾ ਕੇ ਲੈ ਕੇ ਆਇਆ, ਤਾਂ ਧਨੰਜੇ ਪਿੰਡ ਆਉਂਦਾ, ਪਿੰਡ ਆ ਕੇ ਉਹਨਾਂ ਦਾ ਵਿਆਹ ਕਰਵਾ ਦਿੰਦਾ ਹੈ। ਹੁਣ ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਅਸਲ ਵਿੱਚ ਕਸੂਰ ਕਿਸ ਦਾ, ਪੰਮੀ ਦਾ ਕਸੂਰ ਹੈ ਜਾਂ ਧਨੰਜੇ ਦਾ ਕਸੂਰ ਹੈ? ਪੰਮੀ ਨੇ ਕਿਹਾ ਕਿ ਧਨੰਜੇ ਦੇ ਸੰਬੰਧ ਕਿਸੇ ਔਰਤ ਨਾਲ ਸੀ ਜਿਸ ਤੋਂ ਦੁਖੀ ਹੋ ਗਈ ਤੇ ਉਸ ਨੇ ਗੁੱਸੇ ਦੇ ਵਿੱਚ ਆ ਕੇ ਰਾਜੂ ਦੇ ਨਾਲ ਸੰਬੰਧ ਸਥਾਪਿਤ ਕਰ ਲਏ ਕਿ।
ਜੇ ਧਨੰਜੇ ਮੈਨੂੰ ਧੋਖਾ ਦੇ ਰਿਹਾ ਤਾਂ ਮੈਂ ਵੀ ਰਾਜੂ ਦੇ ਨਾਲ ਪ੍ਰੇਮ ਸੰਬੰਧ ਬਣਾਵਾਂਗੀ, ਇਸ ਨਾਲ ਸੰਬੰਧ ਬਣਾਵਾਂਗੀ। ਤਾਂ ਉਸ ਨੇ ਕਿਹਾ ਕਿ ਮੈਂ ਇਸ ਨਾਲ ਸੰਬੰਧ ਬਣਾਏ ਸਿਰਫ ਇਸ ਗੁੱਸੇ ਦੇ ਵਿੱਚ ਕਿ ਧਨੰਜੇ ਉਸ ਨੂੰ ਧੋਖਾ ਦੇ ਰਿਹਾ। ਤੇ ਇੱਧਰ ਜੇ ਧਨੰਜੇ ਦੀ ਮੰਨੀਏ ਤਾਂ ਇਹ ਕਹਿ ਰਿਹਾ ਕਿ ਜੋ ਮੇਰੀ ਪਤਨੀ ਹੈ ਉਹ ਰਾਜੂ ਦੇ ਨਾਲ ਭੱਜ ਕੇ ਆਈ ਹੈ, ਉਸ ਨੇ ਮੇਰੇ ਨਾਲ ਬੇਵਫਾਈ ਕੀਤੀ ਹੈ, ਪਰ ਮੈਂ ਨਹੀਂ ਚਾਹੁੰਦਾ ਕਿ ਮੇਰੀ ਪਤਨੀ ਮੇਰੇ ਉਸ ਦੇ ਪ੍ਰੇਮੀ ਦੇ ਨਾਲ ਮਿਲ ਕੇ ਮੇਰਾ ਕਤਲ ਕਰ ਦੇਵੇ, ਜੋ ਅੱਜ ਕੱਲ੍ਹ ਚੱਲ ਰਿਹਾ। ਇਸ ਦੇ ਡਰ ਤੋਂ ਮੈਂ ਸੋਚਿਆ ਕਿ ਇਹਨਾਂ ਦਾ ਵਿਆਹ ਹੀ ਕਰਵਾ ਦਈਏ, ਨਾ ਰਹੇਗਾ ਬਾਂਸ ਤੇ ਨਾ ਵੱਜੇਗੀ ਬੰਸਰੀ। ਜਦੋਂ ਇਹ ਇੱਕ ਹੀ ਹੋ ਗਏ ਫਿਰ ਇਹਨਾਂ ਦੇ ਵਿੱਚ ਕੋਈ ਰਾਹ ਦਾ ਰੋੜਾ ਵੀ ਨਹੀਂ ਰਹੇਗਾ ਤੇ ਇਹ ਆਪਣੀ ਜ਼ਿੰਦਗੀ ਖੁਸ਼ੀ-ਖੁਸ਼ੀ ਕੱਢਣਗੇ। ਤੇ ਧਨੰਜੇ ਨੇ ਜੋ ਬੱਚਾ ਸੀ ਉਸ ਨੂੰ ਖੁਦ ਰੱਖ ਲਿਆ ਤੇ ਕਿਹਾ ਕਿ ਇਸ ਦਾ ਜੋ ਪਾਲਣ ਪੋਸ਼ਣ ਆ ਉਹ ਮੈਂ ਕਰਾਂਗਾ, ਇਸ ਦੀ ਪੜ੍ਹਾਈ ਮੈਂ ਕਰਵਾਵਾਂਗਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਪਤਨੀ ਨੇ ਕਿਹਾ ਕਿ ਪਤੀ ਬੇਵਫਾ ਹੋ ਗਿਆ, ਇਸ ਕਰਕੇ ਮੈਂ ਆਪਣਾ ਪ੍ਰੇਮੀ ਬਣਾਇਆ, ਉਸ ਨਾਲ ਵਿਆਹ ਕਰਵਾ ਲਿਆ, ਯਾਨੀ ਉਸ ਨਾਲ ਮੈਂ ਭੱਜ ਆਈ। ਤੇ ਪਤੀ ਦਾ ਇਲਜ਼ਾਮ ਇਹ ਹੈ ਕਿ ਪਤਨੀ ਬੇਵਫਾ ਹੋ ਗਈ ਤੇ ਉਸ ਨੂੰ ਡਰ ਲੱਗਿਆ ਕਿ ਕਿਤੇ ਇਹ ਮੇਰਾ ਹੀ ਘੋਗਾ ਚਿੱਤ ਨਾ ਕਰ ਦੇਣ, ਕਿਤੇ ਮੈਨੂੰ ਹੀ ਨਾ ਮਾਰ ਦੇਣ। ਇਸ ਲਈ ਪਤੀ ਨੇ ਸੋਚਿਆ ਕਿ ਮੈਂ ਇਹਨਾਂ ਦਾ ਵਿਆਹ ਹੀ ਕਰਵਾ ਦੇਵਾਂ, ਟਾਂਟਾ ਹੀ ਮੁਕਾ ਦੇਵਾਂ। ਤਾਂ ਪਤੀ ਉਹਨਾਂ ਨੂੰ ਮੰਦਿਰ ਚ ਲਿਜਾਂਦਾ, ਮੰਦਿਰ ਚ ਲਿਆ ਕੇ ਜੈਮਾਲਾ ਪਵਾਈ ਜਾਂਦੀ ਆ, ਅਸ਼ੀਰਵਾਦ ਦਿੱਤਾ ਜਾਂਦਾ ਪਤੀ ਵੱਲੋਂ, ਲਿਖਤ ਪੜਤ ਕਰਵਾ ਕੇ ਰਾਜੂ ਨੂੰ ਆਪਣੀ ਪਤਨੀ ਧਨੰਜੇ ਸਮਾ ਦਿੰਦਾ ਵੀ ਭਾਈ ਆ ਲੈ, ਇਸ ਤੋਂ ਬਾਅਦ ਤੂੰ ਜ਼ਿੰਮੇਵਾਰ ਆ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਹੈ? ਤੁਸੀਂ ਕੀ ਸੋਚਦੇ ਹੋ ਕਿ ਇੱਥੇ ਗਲਤੀ ਪੰਮੀ ਦੀ ਆ ਜਾਂ ਧਨੰਜੇ ਦੀ ਆ ਜਾਂ ਫਿਰ ਰਾਜੂ ਦੀ ਹੈ, ਕਿਸ ਦੀ ਗਲਤੀ ਹੈ? ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ, ਕਿਉਂਕਿ ਤੁਹਾਡੇ ਵਿਚਾਰ ਸਾਡੇ ਲਈ ਬੜੇ ਕੀਮਤੀ ਹੁੰਦੇ ਨੇ। ਤੁਸੀਂ ਇਹ ਸਾਰੀ ਘਟਨਾ ਤੇ ਜੋ ਤੁਹਾਡੀ ਸੋਚ ਹੈ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।